ਦੇ ਵਿੱਚ ਵਿਚਾਰ ਸਿੰਘ ਝੁੰਦਾ ਜੀ ਬਹੁਤ ਜਲਦੀ ਸਾਡੇ ਕੋਲ ਪਹੁੰਚ ਰਹੇ ਨੇ। ਆਪਾਂ ਕੁਝ ਸਮੇਂ ਦੇ ਲਈ ਵਿਚਾਰਾਂ ਕਰਨੀਆਂ ਨੇ। ਜੋ ਪੈਲਸ ਦੇ ਵਿੱਚ ਸੰਗਤ ਬੈਠੀ ਹੈ, ਵੇਖੋ ਕਿੰਨੇ ਵਧੀਆ ਪ੍ਰਬੰਧ ਕੀਤੇ ਗਏ ਨੇ। ਸੋ ਮੈਂ ਬੇਨਤੀ ਕਰਾਂਗਾ ਕਿ ਸ਼ਾਂਤ ਚਿੱਤ ਹੋ ਕੇ ਜਿਸ ਮਕਸਦ ਵਾਸਤੇ ਆਏ ਆ, ਉਸ ਮਕਸਦ ਨੂੰ ਆਪਣੇ ਮਨ ਮੰਦਰ ਦੇ ਵਿੱਚ ਵਿਚਾਰਨ ਦੇ ਲਈ ਕੁਝ ਆਪਾਂ ਜ਼ਰੂਰੀ ਵਿਚਾਰਾਂ ਕਰਨੀਆਂ ਨੇ, ਉਸ ਦੇ ਉੱਪਰ ਆਪਾਂ ਪਹਿਰਾ ਦਈਏ। ਗੁਰੂ ਪਿਆਰੀ ਸਾਧ ਸੰਗਤ, ਸ਼੍ਰੋਮਣੀ akali dal ਚੌਦਾਂ ਦਸੰਬਰ ਉੱਨੀ ਸੌ ਵੀਹ ਨੂੰ ਹੋਂਦ ਵਿੱਚ ਆਇਆ। ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਛਤਰ ਛਾਇਆ ਹੇਠ ਇਹ ਸਾਡੀ ਖੇਤਰੀ ਪਾਰਟੀ ਦਾ ਗਠਨ ਹੋਇਆ। ਅੱਜ ਮਰਹੂਮ ਜਥੇਦਾਰ ਤੋਤਾ ਸਿੰਘ ਜੀ, ਜਿਹੜੇ ਕਿ ਸ਼੍ਰੋਮਣੀ akali dal ਨੂੰ ਪਰਨਾਏ ਹੋਏ ਉਹ ਟਕਸਾਲੀ ਜਥੇਦਾਰ ਸਨ, ਜਿਨ੍ਹਾਂ ਦੇ ਸੁਪੁੱਤਰਾਂ ਸਰਦਾਰ ਬਰਜਿੰਦਰ ਸਿੰਘ ਮੱਖਣ ਬਰਾੜ ਜੀ, ਸਰਦਾਰ ਬਲਵਿੰਦਰ ਸਿੰਘ, ਸਰਦਾਰ ਜਸਵਿੰਦਰ ਸਿੰਘ, ਉਹਨਾਂ ਸਾਰਿਆਂ ਨੇ ਸਰਦਾਰ ਅਮਰਜੀਤ ਸਿੰਘ, ਸਰਦਾਰ ਬਲਦੇਵ ਸਿੰਘ, ਸਰਦਾਰ ਸੁਖਵਿੰਦਰ ਸਿੰਘ ਦਾਤੇਵਾਲ ਔਰ ਜਿੰਨੀ ਇਹਨਾਂ ਦੀ ਟੀਮ ਹੈ, ਜਿਨ੍ਹਾਂ ਨੇ ਰਾਤ ਦਿਨ ਇੱਕ ਕਰਕੇ ਤੁਹਾਨੂੰ ਪੰਜ ਮੈਂਬਰੀ ਕਮੇਟੀ ਦੇ ਸਨਮੁਖ ਪੇਸ਼ ਕੀਤਾ। ਅੱਜ ਆਪਾਂ ਸਾਰਿਆਂ ਨੇ ਬੈਠ ਕੇ ਜਿਹੜੀਆਂ ਵਿਚਾਰਾਂ ਕਰਨੀਆਂ ਨੇ, ਉਸ ਦਾ ਮਕਸਦ ਇੱਕੋ ਹੈ ਕਿ ਸਾਡਾ ਸ਼੍ਰੋਮਣੀ akali dal, ਜਿਹੜਾ ਸਾਡੇ ਪੁਰਖਿਆਂ ਨੇ ਆਪਣੇ ਖੂਨ ਨਾਲ ਸਿੰਜਿਆ, ਜਿਨ੍ਹਾਂ ਨੇ ਪੰਥ ਦੀ ਇਸ ਜਮਾਤ ਨੂੰ ਇੰਨੇ ਹੁਲਾਰੇ ਦਿੱਤੇ, ਸ਼ਹੀਦੀਆਂ ਦਿੱਤੀਆਂ, ਜੇਲ੍ਹਾਂ ਵਿੱਚ ਗਏ, ਵੱਡੇ ਵੱਡੇ ਮੋਰਚੇ ਲਾਏ, ਉਹ ਅੱਜ ਪੰਜਾਬ ਦੀ ਸਰਜ਼ਮੀਨ ਤੋਂ ਮਨਫੀ ਕਿਉਂ ਹੋ ਗਿਆ? ਉਸ ਦੇ ਲਈ ਅੱਜ ਸਾਡੇ ਕੋਲ ਉਹ ਨਿਰਸਵਾਰਥ ਲੀਡਰਸ਼ਿਪ ਜਿਹੜੀ ਪੰਜ ਸਿੰਘ ਸਾਹਿਬਾਨ ਨੇ ਦੋ ਦਸੰਬਰ ਨੂੰ ਸਾਡੇ ਸਾਹਮਣੇ ਲੈ ਕੇ ਆਂਦੀ ਸੀ, ਉਸ ਦੇ ਉਹ ਆਗੂ ਜਿਹੜੇ ਲੋਕਾਂ ਦੇ ਨਾਲ ਜੁੜੇ ਹੋਏ ਨੇ, ਜ਼ਮੀਨੀ ਪੱਧਰ ਦੇ ਉੱਤੇ ਕੰਮ ਕਰਦੇ ਨੇ, ਉਹਨਾਂ ਦੇ ਵਿੱਚੋਂ ਸਰਦਾਰ ਮਨਪ੍ਰੀਤ ਸਿੰਘ ਇਆਲੀ, ਸਰਦਾਰ ਸੰਤਾ ਸਿੰਘ ਮੇਂਦਪੁਰੀ, ਸਰਦਾਰ ਗੁਰਪ੍ਰਤਾਪ ਸਿੰਘ ਵਡਾਲਾ, ਬੀਬੀ ਸਤਵੰਤ ਕੌਰ ਔਰ ਸਰਦਾਰ ਇਕਬਾਲ ਸਿੰਘ ਝੁੰਦਾ, ਉਹਨਾਂ ਨੇ ਤੁਹਾਡੇ ਨਾਲ ਵਿਚਾਰ ਸਾਂਝੇ ਕਰਨੇ ਨੇ। All India Sikh Students Federation ਦੇ ਸਾਬਕਾ ਪ੍ਰਧਾਨ ਭਾਈ ਮਨਜੀਤ ਸਿੰਘ ਜੀ, ਜਿਹੜੇ ਕਿ ਅਮਰ ਸ਼ਹੀਦ ਭਾਈ ਅਮਰੀਕ ਸਿੰਘ ਜੀ ਦੇ ਹੋਣਹਾਰ ਭਰਾ ਨੇ, ਔਰ ਜਿਹੜੇ ਸੰਤ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਜੋ ਸੁਪੁੱਤਰ ਨੇ, ਉਹਨਾਂ ਨੇ ਤੁਹਾਡੇ ਨਾਲ ਵਿਚਾਰ ਸਾਂਝੇ ਕਰਨੇ ਨੇ। ਸਰਦਾਰ ਦਲਜੀਤ ਸਿੰਘ ਗਿੱਲ, ਸਰਦਾਰ ਗੁਰਮੁਖ ਸਿੰਘ ਸੰਧੂ, ਡਾਕਟਰ ਕਾਰਜ ਸਿੰਘ, ਜਿਹੜੇ ਸਾਡੇ ਨਾਲ ਲਗਾਤਾਰ ਸ਼੍ਰੋਮਣੀ akali dal ਤੋਂ ਪਹਿਲਾਂ All India Sikh Students Federation ਦੇ ਵਿੱਚ ਸੇਵਾਵਾਂ ਨਿਭਾਉਂਦੇ ਰਹੇ ਨੇ, ਉਹ ਨਾਲ ਆਪਣੇ ਜਥਿਆਂ ਦੇ ਨਾਲ ਇੱਥੇ ਪਹੁੰਚੇ ਨੇ। ਮੈਂ ਬੇਨਤੀ ਕਰ ਰਿਹਾ ਕਿ ਅੱਜ ਜਿਹੜੀ ਸੋਚ ਤੇ ਵਿਚਾਰ ਸਰਦਾਰ ਬਰਜਿੰਦਰ ਸਿੰਘ ਮੱਖਣ ਬਰਾੜ ਨੇ ਤੁਹਾਡੇ ਤੱਕ ਲੈ ਕੇ ਆਂਦੀ ਏ, ਉਹ ਕੀ ਏ? ਇਹ ਵੀ ਹਲਕਾ ਇੰਚਾਰਜ ਬਣੇ ਹੋਏ ਸੀ ਉਸ akali dal ਦੇ, ਜਿਹੜਾ ਪੰਜਾਬ ਦੀ ਫਿਜ਼ਾ ਦੇ ਵਿੱਚ ਗਵਾ ਚੁੱਕਾ ਹੈ, ਉਸੇ ਹਲਕਾ ਧਰਮਕੋਟ ਤੋਂ ਇੰਚਾਰਜ ਨੇ। ਲੇਕਿਨ ਇਹਨਾਂ ਨੇ ਆਪਣੇ ਵਰਕਰਾਂ ਨਾਲ, ਆਪਣੇ ਸਾਥੀਆਂ ਦੇ ਨਾਲ ਜਦੋਂ ਵਿਚਾਰ ਕੀਤਾ ਤਾਂ ਉਹਨਾਂ ਨੇ ਕਿਹਾ ਕਿ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋ ਕੇ ਆਪਾਂ ਪੰਜਾਬ ਦੇ ਵਿੱਚ ਭਰਤੀ ਕਰਨੀ ਹੈ, ਔਰ ਜੋ ਸ਼੍ਰੋਮਣੀ akali dal ਦੀ ਭਰਤੀ ਹੈ ਉਸ ਦੇ ਲਈ ਜਿਸ ਤਰੀਕੇ ਦੇ ਨਾਲ ਮੁਹਿੰਮ ਚੱਲ ਰਹੀ ਹੈ, ਉਹ ਅੱਜ ਪੰਜਾਬ ਦੇ ਵਿੱਚ ਇੱਕ ਐਸੀ ਹਵਾ ਚੱਲ ਪਈ ਕਿ ਅੱਜ ਘਰ ਘਰ ਦੇ ਵਿੱਚ ਪੰਜ ਮੈਂਬਰੀ ਭਰਤੀ ਕਮੇਟੀ ਦੀ ਗੱਲ ਹੋ ਰਹੀ ਹੈ। ਮੈਂ ਬੇਨਤੀ ਕਰਾਂਗਾ ਕਿ ਅਸੀਂ ਵੀ ਪ੍ਰਣ ਕੀਤਾ ਹੈ, ਅਸੀਂ ਵੀ ਫੈਸਲਾ ਕੀਤਾ ਹੈ ਕਿ ਜਿੱਥੇ ਪੰਜ ਮੈਂਬਰੀ ਭਰਤੀ ਕਮੇਟੀ ਡਿਊਟੀ ਲਾਵੇਗੀ, ਉੱਥੇ ਅਸੀਂ ਵੱਡੀ ਗਿਣਤੀ ਦੇ ਵਿੱਚ ਘਰ ਘਰ ਜਾ ਕੇ ਆਪਣੀਆਂ ਮਾਤਾਵਾਂ ਭੈਣਾਂ ਨੂੰ, ਬਜ਼ੁਰਗਾਂ ਨੂੰ, ਨੌਜਵਾਨਾਂ ਨੂੰ ਆਪਣੀ ਪੰਥਕ ਜਮਾਤ ਦੇ ਨਾਲ ਜੋੜਾਂਗੇ। ਮੈਂ ਇੱਥੇ ਕਿਸੇ ਦੀ ਵਿਰੋਧਤਾ ਨਹੀਂ ਕਰਦਾ, ਕੇਵਲ ਇੱਕੋ ਸਵਾਲ ਕਰਦਾ ਕਿ ਜਿਸ ਸ਼੍ਰੋਮਣੀ akali dal ਨੇ ਤੁਹਾਨੂੰ ਏਡੇ ਏਡੇ ਅਹੁਦੇ ਦਿੱਤੇ, ਮਾਣ ਸਤਿਕਾਰ ਦਿੱਤਾ, ਅੱਜ ਉਹ ਸ਼੍ਰੋਮਣੀ akali dal ਦੇ ਨਾਲ ਦਗਾ ਨਾ ਕਰੋ। ਉਹ ਸ਼੍ਰੋਮਣੀ akali dal ਨੂੰ ਮਜ਼ਬੂਤ ਕਰਨ ਦੇ ਲਈ ਆਪਣੀ ਤਨਦੇਹੀ ਦੇ ਨਾਲ, ਇਕਜੁੱਟਤਾ ਦੇ ਨਾਲ ਅੱਗੇ ਆਓ। ਇੰਨੀਆਂ ਬੇਨਤੀਆਂ ਕਰਦਾ ਹੋਇਆ, ਕਿਉਂਕਿ ਇਹ ਵੱਡੀ ਸਟੇਜ ਹੈ, ਇਸ ਸਟੇਜ ਦੇ ਉੱਤੋਂ ਕੇਵਲ ਤੇ ਕੇਵਲ ਪੰਜ ਮੈਂਬਰੀ ਕਮੇਟੀ ਨੇ ਤੁਹਾਡੇ ਨਾਲ ਖੁੱਲ੍ਹ ਕੇ ਵਿਚਾਰਾਂ ਰੱਖਣੀਆਂ ਨੇ। ਜਦੋਂ ਕਿਤੇ ਪ੍ਰੋਗਰਾਮ ਉਲੀਕਾਂਗੇ ਜਿੱਥੇ ਤੁਹਾਡੇ ਨਾਲ ਸਾਰੇ ਵਿਚਾਰ ਸਾਂਝੇ ਕੀਤੇ ਜਾਣਗੇ। ਇੰਨੀਆਂ ਬੇਨਤੀਆਂ ਕਰਦਾ ਹੋਇਆ ਮੈਂ ਕੋਈ ਨਾਅਰੇ ਲਾਵਾਂਗਾ, ਕੋਈ ਜੈਕਾਰੇ ਛੱਡਾਂਗਾ, ਉਸ ਦਾ ਤੁਸੀਂ ਤਨਦੇਹੀ ਦੇ ਨਾਲ, ਪੂਰੀ ਦ੍ਰਿੜਤਾ ਦੇ ਨਾਲ, ਪੂਰੇ ਜਜ਼ਬੇ ਦੇ ਨਾਲ ਜਵਾਬ ਦੇਣਾ। ਬੋਲੇ ਸੋ ਨਿਹਾਲ। ਅਕਾਲ ਤਖਤ ਮਹਾਨ ਹੈ, ਅਕਾਲ ਤਖਤ ਮਹਾਨ ਹੈ। ਸ਼੍ਰੋਮਣੀ akali dal, ਸ਼੍ਰੋਮਣੀ akali dal. ਸਰਦਾਰ ਜਥੇਦਾਰ ਤੋਤਾ ਸਿੰਘ ਜੀ, ਕਿਉਂਕਿ ਉਹਨਾਂ ਨੇ ਜਿਹੜਾ ਆਪਣਾ ਆਪਣੀ ਇਸ ਧਰਤੀ ਦੇ ਉੱਤੇ ਜਿਹੜੀ ਵੱਡੀਆਂ ਸੇਵਾਵਾਂ ਦਿੱਤੀਆਂ ਨੇ, ਅੱਜ ਉਹਨਾਂ ਦੇ ਬੇਟੇ ਸਰਦਾਰ ਬਰਜਿੰਦਰ ਸਿੰਘ ਬਰਾੜ ਤੇ ਸਾਨੂੰ ਮਾਣ ਹੈ ਕਿ ਉਹਨਾਂ ਨੇ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋ ਕੇ ਪਹਿਲ ਕਦਮੀ ਕੀਤੀ ਔਰ ਆਪਣੇ ਹਲਕੇ ਦੇ ਵਿੱਚ ਪੰਜ ਮੈਂਬਰੀ ਭਰਤੀ ਕਮੇਟੀ ਦੀ ਜੋ ਭਰਤੀ ਮੁਹਿੰਮ ਹੈ ਉਸ ਦੇ ਵਿੱਚ ਅੱਜ ਵੱਡੀ ਗਿਣਤੀ ਦੇ ਵਿੱਚ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਤੁਹਾਡੇ ਵਿੱਚ ਸ਼ਮੂਲੀਅਤ ਕੀਤੀ ਹੈ। ਇੰਨੀਆਂ ਬੇਨਤੀਆਂ ਕਰਦਾ ਹੋਇਆ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਸਰਦਾਰ ਕਰਨੈਲ ਸਿੰਘ ਜੀ, ਕਰਨੈਲ ਸਿੰਘ ਜੀ ਪੀਰ ਇਮਾਮ ਸਾਹਿਬ ਦਾ।
ਠੀਕ ਨਹੀਂ ਚੱਲ ਰਿਹਾ ਹੈ। ਸੋ ਮੈਂ ਬਾਈ ਅਮਰਜੀਤ ਸਿੰਘ ਜੀ ਲੰਡੇ ਕੇ ਜ਼ਿਲ੍ਹਾ ਪ੍ਰਧਾਨ, ਉਹਨਾਂ ਨੂੰ ਮੈਂ ਬੇਨਤੀ ਕਰਦਾ ਕਿ ਉਹ ਆਪ ਜੀ ਨਾਲ ਆ ਕੇ ਵਿਚਾਰ ਸਾਂਝੇ ਕਰਨਗੇ, ਆਈ ਹੋਈ ਸੰਗਤ ਦਾ ਧੰਨਵਾਦ ਕਰਨਗੇ। ਵੇਖੋ, ਗੱਲ ਇਸ ਤਰ੍ਹਾਂ ਹੈ ਵੀ ਜੀ ਤਾਂ ਬਹੁਤ ਕਰਦਾ ਯਾਰ, ਲੈ ਜੀ, ਜੀ ਤਾਂ ਬਹੁਤ ਕਰਦਾ ਵੀ ਆਪਾਂ ਸਾਰੇ ਆਗੂਆਂ ਨੂੰ ਸਮਾਂ ਦਈਏ, ਲੇਕਿਨ ਸਮਾਂ ਘੱਟ ਹੈ, ਕਿਉਂਕਿ ਆਪਾਂ ਤਾਂ ਰੋਜ਼ ਹੀ ਵਿਚਾਰਾਂ ਸਾਂਝੀਆਂ ਇੱਕ ਦੂਜੇ ਨਾਲ ਕਰਦੇ ਹਾਂ। ਪਰ ਅੱਜ ਆਪਣੇ ਮੂਹਰੇ ਇੱਕ ਨਵੇਂ ਹੀ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਚੋਂ ਸ੍ਰੀ ਅਕਾਲ ਤਖਤ ਸਾਹਿਬ ਨੇ ਚੋਣ ਕਰਕੇ ਇੱਕ ਉਹਨਾਂ ਪੰਜ ਗੁਰਸਿੱਖਾਂ ਦੀ ਡਿਊਟੀ ਲਾਈ ਆ ਔਰ ਉਹਨਾਂ ਪੰਜਾਂ ਦੇ ਆਪਾਂ ਵਿਚਾਰ ਸੁਣ ਗਏ। ਮੇਰਾ ਤਾਂ ਇਹ ਮਨ ਹੈ, ਤੇ ਜੇ ਤੁਸੀਂ ਪ੍ਰਵਾਨਗੀ ਦਿੰਦੇ ਆ ਤੇ ਜ਼ਿਲ੍ਹੇ 'ਚ ਹੋਰ ਕਿਸੇ ਨੂੰ ਨਹੀਂ ਬੁਲਾਉਣਾ, ਬਾਈ ਅਮਰਜੀਤ ਸਿੰਘ ਨੂੰ ਬੁਲਾਉਣਾ, ਤੇ ਇਹਦੇ ਲਈ ਵੀ ਇੱਕ ਜੈਕਾਰਾ ਛੱਡ ਦਈਏ। ਮੁੜ ਕੇ ਫਿਰ ਆਪਾਂ ਅਕਾਲ ਤਖਤ ਸਾਹਿਬ ਤੋਂ ਵਰਸੋਈ ਹੋਈ ਕਮੇਟੀ ਦੇ ਮੈਂਬਰ ਸਾਹਿਬਾਨਾਂ ਨੂੰ ਬੁਲਾਉਣਾ ਸ਼ੁਰੂ ਕਰੀਏ। ਬੋਲੇ ਸੋ ਨਿਹਾਲ। ਸੋ ਪ੍ਰਵਾਨ ਹੈ ਭਾਈ, ਗੁੱਸਾ ਨਾ ਕੋਈ ਕਰਿਓ। ਹੁਣ ਕਿਸੇ ਦਾ ਨਾਂ ਵੀ ਰਹਿ ਗਿਆ ਤਾਂ ਵੀ ਕੋਈ ਨਹੀਂ, ਜੇ ਬੋਲਿਆ ਵੀ ਨਹੀਂ ਗਿਆ ਤਾਂ ਵੀ ਕੋਈ ਨਹੀਂ। ਹੁਣ ਸੰਗਤਾਂ ਨੇ ਦੇਤੀ ਪ੍ਰਵਾਨਗੀ। ਬਾਈ ਅਮਰਜੀਤ ਸਿੰਘ ਜੀ ਨੂੰ ਬੇਨਤੀ ਕਰਦੇ ਆ ਕਿ ਜ਼ਿਲ੍ਹੇ ਵੱਲੋਂ ਉਹ ਬੋਲ ਦੇਣ, ਜਥੇਬੰਦੀ ਦਾ ਧੰਨਵਾਦ ਕਰ ਦੇਣ। ਆਈ ਹੋਈ ਸਾਰੀ ਜਥੇਬੰਦੀ ਔਰ ਖਾਸ ਕਰਕੇ ਪੰਜ ਮੈਂਬਰੀ ਕਮੇਟੀ ਦਾ ਜੀ ਆਇਆਂ ਤੇ ਧੰਨਵਾਦ ਕਰ ਦੇਣ। ਉਹਦੇ ਬਾਅਦ ਸਰਦਾਰ ਸੰਤਾ ਸਿੰਘ ਜੀ ਉਮੇਦਪੁਰੀ ਸਾਹਿਬ ਪਹਿਲੇ ਜਿਹੜੇ ਬੁਲਾਰੇ ਆ, ਉਹ ਬੋਲਣਾ ਸ਼ੁਰੂ ਕਰਨਗੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਦੇ ਇਸ ਮਹਾਨ ਕਾਰਜ ਦੇ ਲਈ ਮੰਚ ਤੇ ਬਿਰਾਜਮਾਨ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਬਣਾਈ ਗਈ ਪੰਜ ਮੈਂਬਰੀ ਕਮੇਟੀ ਦੇ ਮੈਂਬਰ ਸਰਦਾਰ ਬਹੁਤ ਹੀ ਸਤਿਕਾਰਯੋਗ ਸਰਦਾਰ ਮਨਪ੍ਰੀਤ ਸਿੰਘ ਜੀ ਆਲੀ ਸਾਹਿਬ, ਜਥੇਦਾਰ ਸੰਤਾ ਸਿੰਘ ਜੀ ਉਮੈਦਪੁਰੀ, ਸਰਦਾਰ ਇਕਬਾਲ ਸਿੰਘ ਜੀ ਝੁੰਦਾ ਔਰ ਬਹੁਤ ਹੀ ਸਤਿਕਾਰਯੋਗ ਬੀਬੀ ਸਤਵੰਤ ਕੌਰ ਜੀ, ਸਪੁੱਤਰੀ ਭਾਈ ਅਮਰੀਕ ਸਿੰਘ ਜੀ, ਜੋ ਕਿ ਸਾਡੇ ਬਹੁਤ ਕੌਮ ਦੇ ਲਈ ਜਿਨ੍ਹਾਂ ਨੇ ਕਿ ਬਹੁਤ ਵੱਡੀ ਸ਼ਹਾਦਤ ਪ੍ਰਾਪਤ ਕੀਤੀ, ਔਰ ਸਰਦਾਰ ਕੁਲਦੀਪ ਸਿੰਘ ਜੀ ਵਡਾਲਾ ਸਾਹਿਬ ਜੋ ਕਿ ਥੋੜੇ ਸਮੇਂ 'ਚ ਪਹੁੰਚਣ ਵਾਲੇ ਨੇ, ਔਰ ਮੇਰੇ ਸਾਹਮਣੇ ਬੈਠੇ ਚਾਰੇ ਮੋਗੇ ਜ਼ਿਲ੍ਹੇ ਦੇ ਚਾਰਾਂ ਹਲਕਿਆਂ ਦੇ ਆਗੂ ਸਾਹਿਬਾਨ ਔਰ ਸਮੁੱਚੀ ਸੰਗਤ, ਮੇਰੀਆਂ ਸਤਿਕਾਰਯੋਗ ਮਾਵਾਂ, ਮੇਰੀਆਂ ਭੈਣਾਂ, ਸਾਰਿਆਂ ਨੂੰ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੋ, ਤੁਸੀਂ ਸਾਰੇ ਜਾਣਦੇ ਹੋ ਕਿ ਪੰਜਾਬ ਦੀ ਤਰੱਕੀ ਵਾਸਤੇ ਖੇਤਰੀ ਪਾਰਟੀ ਦਾ ਮਜ਼ਬੂਤ ਹੋਣਾ ਬਹੁਤ ਜ਼ਰੂਰੀ ਹੈ। ਜਿਨ੍ਹਾਂ ਸੂਬਿਆਂ ਦੇ ਵਿੱਚ ਖੇਤਰੀ ਪਾਰਟੀਆਂ ਕਮਜ਼ੋਰ ਹੋ ਗਈਆਂ, ਉਹ ਸੂਬੇ ਖਤਮ ਹੋਣ ਦੇ ਕਿਨਾਰੇ ਚਲੇ ਗਏ। ਔਰ ਤੁਹਾਡੇ ਮਨ ਦੇ ਵਿੱਚ ਇਹ ਦਰਦ ਹੈ, ਤੁਸੀਂ ਬੜੇ ਲੰਮੇ ਸਮੇਂ ਤੋਂ ਸਾਰੇ ਸ਼੍ਰੋਮਣੀ akali dal ਦੇ ਵਿੱਚ ਸੇਵਾ ਨਿਭਾ ਰਹੇ ਹੋ ਔਰ ਸ਼੍ਰੋਮਣੀ akali dal ਦੀਆਂ ਪਿਛਲੇ ਸਮੇਂ ਦੇ ਵਿੱਚ ਲੀਡਰਸ਼ਿਪ ਦੀਆਂ ਗਲਤੀਆਂ ਦੇ ਕਾਰਨ ਜੋ ਨਿਗਾਰ ਆਇਆ, ਉਸ ਦੇ ਵਿੱਚ ਮੈਂ ਸਮਝਦਾ ਵੀ ਵਰਕਰਾਂ ਦਾ ਕੋਈ ਕਸੂਰ ਨਹੀਂ। ਤੁਸੀਂ ਬੜੀ ਮਿਹਨਤ ਔਰ ਤੁਸੀਂ ਦਿਨ ਰਾਤ ਇੱਕ ਕਰਦੇ ਹੋ, ਤੁਹਾਡੀ ਮਿਹਨਤ ਮੈਂ ਸਮਝਦਾ ਲੀਡਰਸ਼ਿਪ ਦੀਆਂ ਦੀਆਂ ਗਲਤੀਆਂ ਦੇ ਕਾਰਨ ਤੁਹਾਡੀ ਮਿਹਨਤ ਖੂਹ ਖਾਤੇ ਦੇ ਵਿੱਚ ਚਲੀ ਗਈ ਔਰ ਅਸੀਂ ਪਿਛਲੇ ਲੰਮੇ ਸਮੇਂ ਤੋਂ ਕੋਈ ਵੀ ਚੋਣ ਨਹੀਂ ਜਿੱਤ ਸਕੇ ਔਰ ਸਾਡੇ ਲਈ ਬੜੀ ਨਮੋਸ਼ੀ ਝੱਲਣੀ ਪਈ, ਕਿਉਂਕਿ ਅਸੀਂ ਪੰਥ ਤੋਂ ਦੂਰ ਹੋ ਗਏ। ਔਰ ਵੀਰੋ, ਅੱਜ ਜੋ ਸਮਾਂ ਆਇਆ ਹੈ, ਸਮੇਂ ਨੇ ਕਰਵਟ ਲਈ ਹੈ ਔਰ ਸ੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮ ਆਇਆ ਹੈ ਪੰਜ ਮੈਂਬਰੀ ਕਮੇਟੀ ਦੇ ਲਈ ਕਿ ਤੁਸੀਂ ਸ਼੍ਰੋਮਣੀ akali dal ਦੀ ਮੁੜ ਸੁਰਜੀਤੀ ਕਰਨ ਦੇ ਲਈ ਅੱਗੇ ਵਧੋ। ਔਰ ਅੱਜ ਕਿਉਂਕਿ ਹਰ ਵਪਾਰੀ, ਹਰ ਦੁਕਾਨਦਾਰ, ਹਰ ਜ਼ਿਮੀਂਦਾਰ, ਹਰ ਮਜ਼ਦੂਰ ਉਹਨਾਂ ਨੂੰ ਤਾਂਘ ਹੈ ਕਿ ਸ਼੍ਰੋਮਣੀ akali dal ਉੱਭਰ ਕੇ ਸਾਹਮਣੇ ਆਵੇ ਔਰ ਕਾਇਮ ਹੋਵੇ। ਔਰ ਅੱਜ ਇਸੇ ਜ਼ਿੰਮੇਵਾਰੀ ਨੂੰ ਨਿਭਾਉਂਦੀ ਹੋਈ ਬਹੁਤ ਹੀ ਸਤਿਕਾਰਯੋਗ ਪੰਜ ਮੈਂਬਰੀ ਕਮੇਟੀ ਸਾਡੇ ਦਰਮਿਆਨ ਮੰਚ ਤੇ ਬਿਰਾਜਮਾਨ ਹੈ। ਔਰ ਮੈਂ ਇਹ ਸਮਝਦਾ ਕਿ ਹੁਣ ਸਮਾਂ ਆ ਗਿਆ ਹੈ ਜੋ ਕਿ ਤੁਸੀਂ ਸਾਰੇ ਇੱਕ ਬਹਾਦਰ ਯੋਧੇ, ਪਾਰਟੀ ਦੇ ਜ਼ੋਰਾਵਰ ਆਗੂ ਸਾਰੇ ਇਕੱਠੇ ਹੋ ਕੇ ਜਿਨ੍ਹਾਂ ਨੇ ਕਿ ਮਨ ਬਣਾਇਆ ਹੈ ਔਰ ਸ਼੍ਰੋਮਣੀ akali dal ਨੂੰ ਕਾਇਮ ਕਰਨ ਦੀ ਲਈ, ਔਰ ਅੱਜ ਤੁਸੀਂ ਉਸ ਮੰਤਵ ਦੇ ਲਈ ਇਸ ਹਾਲ ਦੇ ਵਿੱਚ ਇਕੱਠੇ ਹੋਏ ਹੋ। ਸਾਡੇ ਜ਼ਿਲ੍ਹੇ ਨੂੰ ਜਦ ਮਾਣਯੋਗ ਸਵਰਗੀ ਜਥੇਦਾਰ ਤੋਤਾ ਸਿੰਘ ਜੀ, ਜਿਨ੍ਹਾਂ ਨੇ ਕਿ ਆਪਣਾ ਜੀਵਨ ਸ਼੍ਰੋਮਣੀ akali dal ਦੇ ਲਈ ਲਾ ਦਿੱਤਾ ਔਰ ਸਾਰੀ ਜ਼ਿੰਦਗੀ ਸ਼੍ਰੋਮਣੀ akali dal ਦੀ ਸੇਵਾ ਕੀਤੀ, ਅੱਜ ਉਸ ਪਰਿਵਾਰ ਦੀ ਰਹਿਨਮਾਈ ਦੇ ਥੱਲੇ ਤੁਸੀਂ ਉਹਨਾਂ ਨੂੰ ਪਿਆਰ ਕਰਨ ਵਾਲੇ ਸਾਰੇ ਅੱਜ ਬਹੁਤ ਵੱਡੀ ਗਿਣਤੀ ਦੇ ਵਿੱਚ ਇੱਥੇ ਇਕੱਤਰ ਹੋਏ ਹੋ। ਜਿੱਥੇ ਮੈਂ ਪੰਜ ਮੈਂਬਰੀ ਕਮੇਟੀ ਦਾ ਇੱਥੇ ਆਉਣ ਤੇ ਉਹਨਾਂ ਨੂੰ ਜੀ ਆਇਆਂ ਕਹਿੰਦਾ ਔਰ ਤੁਹਾਡੇ ਸਾਰਿਆਂ ਵੱਲੋਂ, ਮੋਗਾ ਜ਼ਿਲ੍ਹੇ ਵੱਲੋਂ ਉਹਨਾਂ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਸਮਾਂ ਕੱਢਿਆ ਔਰ ਸਾਨੂੰ ਸਮਾਂ ਦਿੱਤਾ ਆਪਦੇ ਨਾਲ ਤੁਰਨ ਦਾ। ਔਰ ਇਸ ਇਕੱਠ ਦੇ ਵਿੱਚ ਤੁਸੀਂ ਆਪਣੀ ਖੇਤਰੀ ਪਾਰਟੀ ਨੂੰ ਮਜ਼ਬੂਤ ਕਰਨ ਲਈ ਇਕੱਤਰ ਹੋਏ ਹੋ ਔਰ ਮੈਂ ਜਿੱਥੇ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ, ਉੱਥੇ ਨਾਲ ਹੀ ਤੁਹਾਨੂੰ ਬੇਨਤੀ ਕਰੂੰਗਾ ਕਿ ਕੋਈ ਵੀਰ ਵਾਂਝਾ ਨਾ ਰਹਿ ਜੇ ਇਸ ਦੇ ਵਿੱਚ ਹਿੱਸਾ ਪਾਉਣ ਤੋਂ। ਵੈਸੇ ਸਾਰੇ ਵਰਕਰਾਂ ਦੀਆਂ ਡਿਊਟੀਆਂ ਲਾਈਆਂ ਗਈਆਂ ਹਨ ਵੱਖ-ਵੱਖ ਹਲਕਿਆਂ ਦੇ ਵਿੱਚ, ਪਰ ਫਿਰ ਵੀ ਹਾਲ ਦੇ ਬਾਹਰਲੇ ਪਾਸੇ ਇੱਕ ਉੱਥੇ ਸਟਾਲ ਲੱਗੀ ਹੋਈ ਹੈ, ਜਿੱਥੋਂ ਕਿ ਤੁਸੀਂ ਆਪਣੀ ਕੋਈ ਕਾਪੀ ਜੇ ਕੋਈ ਰਹਿ ਗਿਆ ਜਾਂ ਕੋਈ ਪਰਚੀ ਕਟਾਉਣ ਲਈ ਲੈ ਗਿਆ ਰਹਿ ਗਿਆ ਤਾਂ ਸਾਰੇ ਉੱਥੋਂ ਲੈ ਕੇ ਜਾਇਓ। ਕੋਈ ਵੀ ਇਸ ਸੇਵਾ ਤੋਂ ਵਾਂਝਾ ਨਾ ਰਹਿ ਜਾਓ। ਮੈਂ ਇੱਕ ਵਾਰ ਫੇਰ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਔਰ ਆਪਣੀ ਪੰਜ ਮੈਂਬਰੀ ਕਮੇਟੀ ਜੋ ਕਿ ਸਾਡੇ ਦਰਮਿਆਨ ਆਈ ਹੈ, ਉਹਨਾਂ ਨੂੰ ਇੱਕ ਵਾਰ ਫੇਰ ਜੀ ਆਇਆਂ ਕਹਿੰਦਾ ਹੋਇਆ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਆਪਾਂ ਇੱਕ ਜੈਕਾਰਾ ਛੱਡ ਕੇ ਇਹਨਾਂ ਦਾ ਸਾਥ ਦੇਣ ਦਾ ਵਾਅਦਾ ਕਰੀਏ। ਬੋਲੇ ਸੋ ਨਿਹਾਲ। ਸ੍ਰੀ ਅਕਾਲ ਤਖਤ ਮਹਾਨ ਹੈ, ਸ੍ਰੀ ਅਕਾਲ ਤਖਤ ਮਹਾਨ ਹੈ। ਔਰ ਮੈਂ ਸਾਰਿਆਂ ਤੋਂ ਇੱਕ ਗੱਲ ਦੀ ਮਾਫੀ ਚਾਹੁੰਦਾ ਕਿ ਯੋਗ ਪ੍ਰਬੰਧ ਤੁਹਾਡੇ ਇਕੱਠ ਦੇ ਸਾਹਮਣੇ ਜਿਹੜੇ ਆ ਛੋਟੇ ਪੈ ਗਏ ਆ ਔਰ ਇਸ ਗੱਲ ਦੀ ਮਾਫੀ ਚਾਹੁੰਦਾ ਹੈ ਕਿ ਮੈਂ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਬਾਈ ਅਮਰਜੀਤ ਸਿੰਘ ਜੀ ਲੰਡੇ ਕੇ ਜ਼ਿਲ੍ਹਾ ਪ੍ਰਧਾਨ ਸਾਹਿਬ ਦਾ। ਅਸੀਂ ਭਾਈ ਮਨਜੀਤ ਸਿੰਘ ਜੀ, ਜਿਨ੍ਹਾਂ ਦੀ ਬਹੁਤ ਵੱਡੀ ਪਰਿਵਾਰ ਦੀ ਕੁਰਬਾਨੀ ਆ, ਭਾਈ ਅਮਰੀਕ ਸਿੰਘ ਜੀ ਦੇ ਭਰਾਤਾ, ਉਹ ਪਹੁੰਚੇ ਆ ਸਾਡੇ ਮੋਗੇ ਦੀ ਧਰਤੀ ਤੇ, ਉਹਨਾਂ ਨੂੰ ਜੀ ਆਇਆਂ ਕਹਿੰਦੇ ਆ। ਉਹਨਾਂ ਨੂੰ ਬੋਲਣ ਲਈ ਬੇਨਤੀ ਕੀਤੀ ਸੀ, ਲੇਕਿਨ ਉਹਨੇ ਮਾਫੀ ਮੰਗੀ ਆ। ਔਰ ਨਾਲ ਹੀ ਹੁਣ ਅਸੀਂ ਸ਼ੁਰੂ ਕਰਨ ਲੱਗੇ ਆ। ਪਹਿਲੇ ਮੈਂਬਰ ਸਰਦਾਰ ਸੰਤਾ ਸਿੰਘ ਜੀ ਉਮੇਦਪੁਰੀ ਸਾਹਿਬ ਔਰ ਸਰਦਾਰ ਇਕਬਾਲ ਸਿੰਘ ਝੁੰਦਾ ਸਾਹਿਬ ਵੀ ਪਹੁੰਚ ਗਏ ਆ। ਹੁਣ ਬੇਨਤੀ ਕਰਦੇ ਆ ਸੰਤਾ ਸਿੰਘ ਜੀ ਉਮੇਦਪੁਰੀ ਸਾਹਿਬ ਨੂੰ, ਜਿਹੜੇ ਕਿ ਉਸ ਪੰਜ ਮੈਂਬਰੀ ਕਮੇਟੀ ਦੇ ਮੈਂਬਰ ਆ, ਜਿਨ੍ਹਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਨੇ ਸਤਿਕਾਰ ਦੇ ਨਾਲ ਇੱਕ ਵੱਡੀ ਜ਼ਿੰਮੇਵਾਰੀ ਦਿੱਤੀ ਆ, ਤੇ ਮੈਂ ਸਮਝਦਾ ਉਹਨਾਂ ਦੇ ਡੂੰਘੇ ਵਿਚਾਰ ਆਪਾਂ ਨੂੰ ਇਹ ਪੰਜਾਂ ਮੈਂਬਰਾਂ ਦੇ ਸੁਣਨੇ ਬਹੁਤ ਜ਼ਰੂਰੀ ਆ। ਆਓ ਸਭ ਤੋਂ ਪਹਿਲਾਂ ਗੱਜ ਵੱਜ ਕੇ ਨਾਅਰੇ ਲਾਉਣੇ ਆ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਪਿਆਰ ਕਰਨ ਵਾਲਾ ਹਰ ਸਿੱਖ ਉਹਦੀਆਂ ਬਾਹਾਂ ਥੱਲੇ ਨਾ ਰਹਿਣ, ਆਪਦੇ ਵੱਲੋਂ ਪੂਰੇ ਜ਼ੋਰ ਦੇ ਨਾਲ ਜੈਕਾਰਾ ਲਾਉਣਾ। ਆਓ ਅਕਾਲ ਤਖਤ ਸਾਹਿਬ ਦਾ ਜੈਕਾਰਾ ਗਜਾਈਏ। ਅਕਾਲ ਤਖਤ ਮਹਾਨ ਹੈ, ਅਕਾਲ ਤਖਤ ਮਹਾਨ ਹੈ, ਅਕਾਲ ਤਖਤ ਮਹਾਨ ਹੈ। ਬੋਲੇ ਸੋ ਨਿਹਾਲ।
ਜ਼ਿਲ੍ਹਾ ਮੋਗਾ ਦੇ ਚਾਰੇ ਹੀ ਅਸੈਂਬਲੀ ਹਲਕਿਆਂ ਤੋਂ ਆਏ ਮੇਰੇ ਭੈਣ ਭਰਾਓ, ਨੌਜਵਾਨੋ।